ਸਰਦੀਆਂ ਦੇ ਮੌਸਮ ਵਿੱਚ ਉਹ ਔਰਤਾਂ ਬਿਮਾਰ ਹੀ ਰਹਿੰਦੀਆਂ ਜਿਹੜੀਆਂ ਦਸੰਬਰ ਜਨਵਰੀ ਮਹੀਨੇ 'ਚ ਇੱਕ ਅਜਿਹੀ ਗਲਤੀ ਕਰਦੀਆਂ ਨੇ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੀਆਂ ਸਿਹਤਮੰਦ ਔਰਤਾਂ ਵੀ ਜਿਹੜੀਆਂ ਨੇ ਉਹ ਦਸੰਬਰ ਜਨਵਰੀ ਮਹੀਨੇ ਵਿੱਚ ਜਿਵੇਂ ਖੰਘ ਦਾ ਹੋ ਗਿਆ, ਬੁਖਾਰ ਹੋਣਾ, ਗਲਾ ਬੈਠ ਜਾਣਾ, ਲੱਕ ਦਰਦ ਕਰਦਾ ਰਹਿਣਾ, ਸਿਰ ਦਰਦ ਕਰਦਾ ਰਹਿਣਾ ਜਾਂ ਤੇ ਹੋਰ ਬਹੁਤ ਸਾਰੀਆਂ ਉਹਨਾਂ ਦੀਆਂ ਮੁਸ਼ਕਲਾਂ, BP ਘਟ ਜਾਣਾ, ਬੁਖਾਰ ਚੜ੍ਹ ਜਾਣਾ, ਇਹੋ ਜਿਹੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਉਹਨਾਂ ਔਰਤਾਂ ਨੂੰ ਸਾਹਮਣਾ ਕਰਨਾ ਪੈਂਦਾ ਜਿਹੜੀਆਂ ਔਰਤਾਂ ਦਸੰਬਰ ਜਾਂ ਜਨਵਰੀ ਮਹੀਨੇ 'ਚ ਇੱਕ ਅਜਿਹੀ ਗਲਤੀ ਕਰਦੀਆਂ ਨੇ। ਪਰ ਬਹੁਤ ਸਾਰੀਆਂ ਔਰਤਾਂ ਇਸ ਗਲਤੀ ਨਹੀਂ ਵੀ ਕਰਦੀਆਂ, ਉਹ ਖਿਆਲ ਵੀ ਰੱਖਦੀਆਂ, ਜਿਹਦੇ ਕਰਕੇ ਉਹ ਸਿਹਤਮੰਦ ਵੀ ਰਹਿੰਦੀਆਂ ਨੇ ਤੇ ਨਾਲ ਆਪਣੀ ਵੀ ਜ਼ਿੰਦਗੀ ਨੂੰ ਬਿਹਤਰ ਤੇ ਲੰਬੀ ਜਿਉਂਦੀਆਂ ਨੇ ਤੇ ਪਰਿਵਾਰ ਨੂੰ ਵੀ ਖੁਸ਼ਹਾਲ ਰੱਖਦੀਆਂ ਨੇ। ਉਹ ਕਿਹੜੀ ਗਲਤੀ ਹੈ ਜਿਹੜੀ ਕਿਸੇ ਵੀ ਔਰਤ ਨੂੰ ਨਹੀਂ ਕਰਨੀ ਚਾਹੀਦੀ? ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਦਸੰਬਰ ਜਨਵਰੀ ਮਹੀਨੇ 'ਚ ਠੰਡ ਬਹੁਤ ਪੈਂਦੀ ਆ, ਪਾਰਾ ਬਹੁਤ ਡਿੱਗਾ ਹੁੰਦਾ ਆ। ਕਹਿਣ ਤੋਂ ਭਾਵ ਟੈਂਪਰੇਚਰ ਕਈ ਵਾਰ ਮਾਈਨਸ ਡਿਗਰੀ ਤੇ ਹੁੰਦਾ ਆ, 0 ਡਿਗਰੀ ਤੇ ਹੁੰਦਾ ਆ। ਹੁਣ ਇੰਨੀ 0 ਡਿਗਰੀ ਦੇ ਉੱਪਰ ਕਈ ਵਾਰ ਆਪਾਂ ਕੀ ਵੇਖਦੇ ਹਾਂ ਕਿ ਵਿਆਹ ਸ਼ਾਦੀਆਂ ਦੇ ਸਮਾਗਮ ਹੁੰਦੇ ਨੇ ਜਾਂ ਕਈ ਹੋਰ ਅਜਿਹੇ ਸਮਾਗਮ ਹੁੰਦੇ ਨੇ, ਤੇ ਉੱਥੇ ਕੁਝ ਕੁ ਔਰਤਾਂ ਅਜਿਹੇ ਕੱਪੜੇ ਪਾਉਂਦੀਆਂ ਨੇ ਜਿਹੜੇ ਕੱਪੜੇ ਠੰਡ ਨੂੰ ਨਹੀਂ ਰੋਕ ਰਹੇ ਹੁੰਦੇ, ਸਗੋਂ ਠੰਡ ਨੂੰ ਹੋਰ ਜ਼ਿਆਦਾ ਮਹਿਸੂਸ ਕਰਾਉਂਦੇ ਨੇ। ਜਿਵੇਂ ਸਿਲਕ ਦੇ ਕੱਪੜੇ ਹੋ ਗਏ ਜਾਂ ਹੋਰ ਕਈ ਐਵੇਂ ਦੇ ਕੱਪੜਿਆਂ ਦੀਆਂ ਕਿਸਮਾਂ ਸਮਾਜ 'ਚ, ਮਾਰਕੀਟ ਦੇ ਬਾਜ਼ਾਰ 'ਚ ਹੈਗੀਆਂ ਨੇ। ਉਹ ਭਾਰੀ ਕੱਪੜੇ ਨਹੀਂ ਪਾਉਣਗੀਆਂ, ਗਰਮ ਕੱਪੜੇ ਨਹੀਂ ਪਾਉਣਗੀਆਂ, ਨਾ ਹੀ ਕੋਈ ਕੋਟੀ ਸਵੈਟਰ ਉੱਤੋਂ ਦੀ ਪਾਇਆ ਹੋਊਗਾ, ਨਾ ਕੋਈ ਮਤਲਬ ਕਈ ਤਰ੍ਹਾਂ ਦੇ ਜਿਹੜੇ ਕੋਟ ਮਿਲ ਜਾਂਦੇ ਨੇ ਲੇਡੀਜ਼ ਦੇ ਬਹੁਤ ਸ਼ਾਨਦਾਰ, ਉਹ ਵੀ ਨਹੀਂ ਪਾਏ ਹੋਣਗੇ ਕੁਝ ਕੁ ਔਰਤਾਂ ਨੇ। ਮੈਂ ਸਮਝਦਾ ਕਿ ਹੋ ਸਕਦਾ ਔਰਤਾਂ ਦੀ ਕੋਈ ਮਜਬੂਰੀ ਹੋਵੇ ਜਾਂ ਔਰਤਾਂ ਦੇ ਕੋਈ ਹੋਰ ਮਸਲਾ ਹੋਵੇ। ਕੁਝ ਔਰਤਾਂ ਇਹ ਕਿਉਂ ਨਹੀਂ ਪਾਉਂਦੀਆਂ, ਇਹ ਸਵਾਲ ਤਾਂ ਫਿਰ ਜਵਾਬ ਮੰਗਦਾ ਹੀ ਆ। ਕਿਉਂਕਿ ਕੁਝ ਔਰਤਾਂ ਮੋਟੇ ਕੱਪੜੇ ਪਾ ਲੈਣ ਤੇ ਉਹਨਾਂ ਚਲੋ ਠੀਕ ਹੈ, ਪਤਾ ਲੱਗ ਜਾਂਦਾ, ਥੋੜ੍ਹਾ ਭਾਰਾ ਕੱਪੜਾ ਹੋਵੇ ਤਾਂ ਉਹਦੇ ਨਾਲ ਕੀ ਹੁੰਦਾ ਕਿ ਚਲੋ ਸਰੀਰ ਕਵਰ ਹੋ ਜਾਂਦਾ, ਢੱਕਿਆ ਹੁੰਦਾ ਕਿ ਉਹਨੂੰ ਮਤਲਬ ਠੀਕ ਰਹਿੰਦਾ, ਕੋਈ ਨੁਕਸਾਨ ਨਹੀਂ ਹੁੰਦਾ, ਬੁਖਾਰ ਠੰਡ ਨਹੀਂ ਲੱਗਦੀ। ਲੇਕਿਨ ਜਿਹੜੇ ਸਿਲਕ ਦੇ ਕੱਪੜੇ ਵਗੈਰਾ ਹੁੰਦੇ ਨੇ ਜਾਂ ਹੋਰ ਅਜਿਹੇ ਕੱਪੜੇ ਹੁੰਦੇ ਨੇ, ਜਦੋਂ ਉਹ ਕੱਪੜੇ ਪਾਏ ਹੁੰਦੇ ਨੇ, ਉਹ ਉਲਟਾ ਹੋਰ ਠਰ ਜਾਂਦੇ ਨੇ। ਤੇ ਉਹਦੇ ਨਾਲ ਕੀ ਹੁੰਦਾ ਕਿ ਕੁਝ ਕੁ ਘੰਟਿਆਂ ਬਾਅਦ ਹੀ ਔਰਤਾਂ ਦਾ ਸਿਰ ਦਰਦ ਕਰਨਾ, ਬੁਖਾਰ ਚੜ੍ਹ ਜਾਣਾ, ਖੰਘ ਲੱਗ ਜਾਣੀ, ਜ਼ੁਕਾਮ ਹੋ ਜਾਣਾ, ਲੱਤਾਂ ਪੈਰ ਦੁਖਣ ਲੱਗ ਪੈਣੇ ਜਾਂ ਸਮਾਗਮ ਤੋਂ ਬਾਅਦ ਆ ਕੇ ਘਰ ਸਿਰ ਸੁੱਟ ਕੇ ਪੈ ਜਾਣਾ ਵੀ ਮੇਰੇ ਕੋਲ ਨਹੀਂ ਹੁਣ ਉੱਠਿਆ ਜਾਂਦਾ। ਹੁਣ ਫਿਰ ਕਿੱਥੇ ਗਲਤੀ ਕਿਹਦੀ ਆ? ਉੱਥੇ ਗਲਤੀ ਕੁਝ ਕੁ ਔਰਤਾਂ ਦੀ ਆ। ਮੈਂ ਸਮਝਦਾ ਕਿ ਜਿਹੜੇ ਚੰਗੀਆਂ ਔਰਤਾਂ ਨੇ, ਉਹ ਹਰੇਕ ਚੀਜ਼ ਦਾ ਖਿਆਲ ਰੱਖਦੀਆਂ। ਹਾਂ, ਬੇਸ਼ੱਕ ਕੱਪੜੇ ਪਾਉਣੇ ਜਾਂ ਵਿਖਾਉਣੇ ਵੀ ਕਈਆਂ ਨੂੰ ਸ਼ੌਂਕ ਹੁੰਦਾ ਹੋਊਗਾ, ਪਰ ਇਹ ਸ਼ੌਂਕ ਸਰੀਰ ਨਾਲੋਂ ਵੱਧ ਕੀਮਤੀ ਨਹੀਂ ਹੋਣਾ ਚਾਹੀਦਾ, ਜੋ ਸਾਨੂੰ ਬਿਮਾਰੀਆਂ ਵੱਲ ਪ੍ਰੇਰਿਤ ਕਰਦਾ ਹੋਵੇ, ਜੋ ਸਾਨੂੰ ਬਿਮਾਰੀਆਂ ਵੱਲ ਧੱਕਦਾ ਹੋਵੇ। ਉਲਟਾ ਆਪਾਂ ਠੰਡੀਆਂ ਚੀਜ਼ਾਂ ਖਾ ਰਹੇ ਹੁੰਦੇ ਹਾਂ ਵਿਆਹ ਦੇ ਵਿੱਚ, ਸ਼ਾਦੀਆਂ ਦੇ ਵਿੱਚ ਜਾਂ ਕੁਝ ਅਜਿਹੇ ਸਮਾਗਮਾਂ ਤੇ, ਤੇ ਨਾਲ ਦੀ ਨਾਲ ਇੰਨਾ ਡਾਊਨ ਟੈਂਪਰੇਚਰ ਦੇ ਵਿੱਚ ਫਿਰ ਕਈ ਤੁਹਾਡੇ ਵਰਗੇ ਕਹਿਣ ਵੀ ਇਦਾਂ ਦਾ ਕੋਈ ਕਾਨੂੰਨ ਨਹੀਂ ਬਣਿਆ, ਇਦਾਂ ਦੀ ਕੋਈ ਠੰਡ ਨਹੀਂ ਬਣੀ ਕਿ ਜਿਹੜੇ ਕੁਝ ਕੁ ਔਰਤਾਂ ਨੂੰ ਜਿਹੜੀਆਂ ਕੋਟੀ, ਸਵੈਟਰ, ਜੈਕਟਾਂ ਜਾਂ ਕੋਈ ਹੋਰ ਐਵੇਂ ਦੇ ਕੋਟ ਕੋਈ ਪਵਾ ਸਕਦਾ ਹੋਵੇ। ਮੈਂ ਸਮਝਦਾ ਉਹਨਾਂ ਭੈਣਾਂ ਨੂੰ, ਉਹਨਾਂ ਧੀਆਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਜ਼ਿੰਦਗੀ ਅਤੇ ਸਭ ਕੁਛ ਆ। ਕੱਪੜੇ ਜਿਹੜੇ ਨੇ ਇਹ ਵਿਖਾਵੇ ਦਾ ਪ੍ਰਤੀਕ ਨਹੀਂ ਹੁੰਦੇ, ਕੱਪੜੇ ਪਾਉਣ ਦੇ ਪ੍ਰਤੀਕ ਹੁੰਦੇ ਨੇ। ਪਰ ਸਾਡੇ ਸਮਾਜ 'ਚ ਜਿਹੜੀਆਂ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਨਾ, ਉਹ ਉਹਨਾਂ ਨੇ ਕਮਰਸ਼ੀਅਲ ਕਰਨਾ ਹੁੰਦਾ, ਵਪਾਰ ਕਰਨਾ ਆ।
ਉਹਨਾਂ ਨੇ ਲੋਕਾਂ ਨੂੰ ਪ੍ਰੇਰਿਤ ਕਰਨਾ ਆ ਕਿ ਜਿਵੇਂ ਵੇਖੋ ਫਿਲਮਾਂ ਦੇ ਵਿੱਚ ਵਿਖਾਇਆ ਜਾਂਦਾ ਕਈ ਤਰ੍ਹਾਂ ਦੇ ਇਹੋ ਜਿਹੇ ਦ੍ਰਿਸ਼। ਅੱਜ ਤੱਕ ਕਿਸੇ ਵੀ ਫਿਲਮੀ ਇੰਡਸਟਰੀ ਦੇ ਧੀ ਪੁੱਤ ਨੇ ਕਿਸੇ ਗਰੀਬ ਲੜਕੀ ਲੜਕੇ ਨਾਲ ਸ਼ਾਦੀ ਕੀਤੀ? ਕਿਸੇ ਵੀ ਇੱਕ ਨੇ ਵੀ ਹੋਇਆ ਹੋਵੇ, ਤੁਸੀਂ ਦੱਸੋ ਕਿ ਕੋਈ ਹੋਇਆ? ਲੇਕਿਨ ਉਹ ਪ੍ਰਮੋਟ ਕਰਦੇ ਨੇ, ਉਹ ਲੋਕਾਂ ਨੂੰ ਪ੍ਰੇਰਿਤ ਕਰਦੇ, ਤੁਸੀਂ ਇਹ ਗਲਤ ਕੰਮ ਕਰੋ। ਇਸੇ ਤਰ੍ਹਾਂ ਹੀ ਫਿਲਮਾਂ ਦੇ ਵਿੱਚ ਜਾਂ ਉਹ ਨਾਟਕਾਂ ਦੇ ਵਿੱਚ ਅਜਿਹੇ ਕੱਪੜੇ ਵਿਖਾਏ ਜਾਂਦੇ ਨੇ ਕਿ ਔਰਤਾਂ ਇਹੋ ਜਿਹੇ ਕੱਪੜੇ ਪਾਉਣ, ਬਿਮਾਰ ਹੋਣ। ਜਦੋਂ ਬਿਮਾਰ ਹੋਣਗੀਆਂ, ਰੋਗ ਲੱਗਣਗੇ, ਫਿਰ ਇਹ ਦਵਾਈਆਂ ਤੇ ਨਿਰਭਰ ਹੋਣਗੀਆਂ, ਇਸ ਦਵਾਈਆਂ ਨਿਰਭਰ ਕਾਰੋਬਾਰ ਚੱਲਣਗੇ। ਮੈਂ ਆਸ ਕਰਦਾ ਕਿ ਮੇਰੀਆਂ ਭੈਣਾਂ ਉਹ ਜ਼ਰੂਰ ਇਸ ਗੱਲ ਦਾ ਖਿਆਲ ਰੱਖਣ। ਵਧੀਆ ਕੱਪੜੇ ਪਾ ਕੇ ਵੀ ਬੰਦੇ ਦੀ ਪਰਸਨੈਲਿਟੀ ਜਿਹੜੀ ਆ ਉਹ ਬਹੁਤ ਵਧੀਆ ਹੁੰਦੀ ਆ। ਸਾਨੂੰ ਹਮੇਸ਼ਾ ਮੌਸਮ ਦੇ ਮੁਤਾਬਕ ਕੱਪੜੇ ਪਾਉਣੇ ਚਾਹੀਦੇ ਆ। ਨਿੱਕੇ ਨਿੱਕੇ ਬੱਚਿਆਂ ਨੇ ਕਿੰਨੇ ਕਿੰਨੇ ਭਾਰੀ ਕੱਪੜੇ ਪਾਏ ਹੁੰਦੇ ਆ, ਆਦਮੀਆਂ ਨੇ ਪਾਏ ਹੁੰਦੇ, ਲੇਕਿਨ ਸਾਡੀਆਂ ਕੁਝ ਕੁ ਭੈਣਾਂ ਜਿਹੜੀਆਂ ਉਹ ਕੱਪੜੇ ਨਹੀਂ ਪਾਉਂਦੀਆਂ। ਉੱਥੋਂ ਫਿਰ ਬਹੁਤ ਸਾਰੀਆਂ ਗੱਲਾਂ ਦੀ ਜੱਜਮੈਂਟ ਹੁੰਦੀ ਆ। ਉੱਥੋਂ ਸਾਨੂੰ ਕਈ ਗੱਲਾਂ ਤੋਂ ਆਪਾਂ ਸਮਝ ਸਕਦੇ ਆ ਕਿ ਕੋਈ ਖਾਨਦਾਨ ਕਿਵੇਂ ਦਾ ਆ, ਕਿਉਂਕਿ ਹਰ ਬੰਦੇ ਦਾ ਇੱਕ ਲੈਵਲ ਹੁੰਦਾ। ਜਦੋਂ ਕੋਈ ਇਨਸਾਨ ਲੈਵਲ ਅਚੀਵ ਕਰ ਲੈਂਦਾ ਤਾਂ ਉਹ ਹਮੇਸ਼ਾ ਉਹ ਚੀਜ਼ਾਂ ਤੋਂ ਥੱਲੇ ਨਹੀਂ ਜਾਣਾ ਚਾਹੁੰਦਾ। ਤੇ ਜਿਹੜੇ ਚੰਗੇ ਲੋਕ ਹੁੰਦੇ ਨੇ, ਉਹ ਕਦੀ ਵਿਖਾਵਾ ਨਹੀਂ ਕਰਦੇ, ਉਹ ਕਦੀ ਫੁਕਰੀਆਂ ਨਹੀਂ ਮਾਰਦੇ, ਹਮੇਸ਼ਾ ਉਹ ਸੰਭਲ ਕੇ ਚੱਲਦੇ ਨੇ। ਜੇ ਕੋਈ ਭੈਣ ਵਿਆਹ ਸ਼ਾਦੀ 'ਚ ਜਾਂਦੀ ਹੈ, ਸੋਹਣੇ ਕੱਪੜੇ ਪਾਏ ਨੇ, ਠੰਡ ਤੋਂ ਬਚੀ ਆ, ਸ਼ਾਮਾਂ ਨੂੰ ਆ ਕੇ ਆਪਣੇ ਪਰਿਵਾਰ 'ਚ ਚੰਗੇ ਤਰੀਕੇ ਨਾਲ ਬਹਿੰਦੀ ਆ, ਉੱਠਦੀ ਆ, ਖਾਂਦੀ ਪੀਂਦੀ ਆ, ਤੇ ਉਹ ਪਰਿਵਾਰ ਕਿੰਨਾ ਖੁਸ਼ ਆ। ਤੇ ਜਿਹੜੀ ਭੈਣ ਸ਼ਾਮਾਂ ਨੂੰ ਆ ਕੇ ਸਿਰ ਸੁੱਟ ਕੇ ਬਹਿ ਜਾਂਦੀ ਆ ਵੀ ਮੈਂ ਗਈ ਜੇ ਬਸ, ਹੁਣ ਤੇ ਮੇਰੀ ਜਾਨ ਨਿਕਲ ਚੱਲੀ ਜੇ, ਮੈਨੂੰ ਠੰਡ ਲੱਗ ਗਈ, ਰਜ਼ਾਈਆਂ ਲਿਆ ਕੇ ਦਿਓ, ਕੰਬਲ ਲਿਆ ਕੇ ਦਿਓ, ਤੇ ਉਹ ਫਿਰ ਉਹਦਾ ਪਰਿਵਾਰ ਕਿੰਨਾ ਦੁਖੀ ਹੁੰਦਾ। ਉਹ ਵੀ ਗੱਲ ਉਹ ਭੈਣ ਨੂੰ ਜ਼ਰੂਰ ਯਾਦ ਰੱਖਣੀ ਚਾਹੀਦੀ ਆ ਕਿ ਇਹ ਸਾਨੂੰ ਕੱਪੜੇ ਸਿਰਫ ਪਾਉਣ ਲਈ ਨੇ, ਵਿਖਾਵਾ ਕਰਨ ਲਈ ਨਹੀਂ ਹੁੰਦੇ। ਜਿਹੜੀਆਂ ਭੈਣਾਂ ਇਹਨਾਂ ਗੱਲਾਂ ਦਾ ਖਿਆਲ ਰੱਖਦੀਆਂ ਨੇ, ਉਹ ਬਹੁਤ ਵਧੀਆ ਰਹਿੰਦੀਆਂ ਨੇ। ਉਹ ਬੈਠੀਆਂ ਹੱਸ ਵੀ ਰਹੀਆਂ ਹੁੰਦੀਆਂ ਨੇ ਕਿ ਆਹ ਵੇਖ ਕੀ ਹੋ ਰਿਹਾ, ਕੀ ਡਰਾਮਾ ਕੀਤਾ ਜਾ ਰਿਹਾ। ਤੇ ਫਿਰ ਜਦੋਂ ਇਹ ਉਹਨਾਂ ਦਾ ਫਿਰ ਬਣਦਾ ਵੀ ਹੈ ਕਿ ਵੀ ਇਹ ਗਲਤ ਗੱਲ ਹੈਗੀ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸ ਆਸ ਨਾਲ ਮੈਂ ਕਿਸੇ ਨੂੰ ਕਮੈਂਟ ਨਹੀਂ ਕੀਤਾ, ਕਿਸੇ ਨੂੰ ਇਵੇਂ ਦਾ ਨਹੀਂ ਕੀਤਾ। ਮੇਰਾ ਸਿਰਫ ਆਪਣੀਆਂ ਉਹਨਾਂ ਭੈਣਾਂ ਨੂੰ ਸਮਝਾਉਣ ਦੀ ਗੱਲ ਸੀ ਕਿ ਤੁਹਾਡੀ ਜ਼ਿੰਦਗੀ, ਤੁਹਾਡਾ ਸਰੀਰ ਤੁਹਾਡੇ ਪਰਿਵਾਰ ਲਈ ਤੇ ਤੁਹਾਡੇ ਲਈ ਬਹੁਤ ਕੀਮਤੀ ਆ। ਇਹ ਵਿਖਾਵੇ ਵਾਲੇ ਕੱਪੜੇ ਪਾ ਕੇ ਜਾਂ ਠੰਡ ਦਾ ਕਹਿਣਾ ਕਿ ਮੈਨੂੰ ਠੰਡ ਨਹੀਂ ਲੱਗਦੀ, ਠੰਡ ਬਹੁਤ ਲੱਗ ਰਹੀ ਹੁੰਦੀ ਆ, ਇਹ ਅਸੀਂ ਜਾਣਦੇ ਆ, ਕਿਉਂਕਿ ਸਾਨੂੰ ਠੰਡ 'ਚ ਠੰਡ ਲੱਗਦੀ ਆ ਤੇ ਭੈਣਾਂ ਨੂੰ ਕਿਉਂ ਨਾ ਲੱਗਦੀ ਹੋਊਗੀ, ਜਿਨ੍ਹਾਂ ਨੇ ਇਕੱਲੇ ਕੱਪੜੇ ਹੀ, ਉਹ ਵੀ ਕਈ ਤਰ੍ਹਾਂ ਦੇ ਸਿਲਕਾਂ ਦੇ ਪਾਏ ਹੋਏ ਹੁੰਦੇ ਨੇ, ਉਹਨਾਂ ਨੂੰ ਤੇ ਠੰਡ ਬਹੁਤ ਜ਼ਿਆਦਾ ਲੱਗਦੀ ਹੋਊਗੀ, ਕਿਉਂਕਿ ਉਹ ਕੱਪੜੇ ਬਹੁਤ ਜ਼ਿਆਦਾ ਠੰਡੇ ਹੁੰਦੇ ਨੇ। ਮੈਂ ਸਮਝਦਾ ਕਿ ਭੈਣਾਂ ਇਸ ਗੱਲ ਦਾ ਖਿਆਲ ਰੱਖਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।